ਅਕਸਰ ਆਪਾਂ ਦੇਖਿਆ ਕਿ ਜਦੋਂ ਬੰਦੇ ਦੇ ਨਵੀਂ ਨਵੀਂ ਜਵਾਨੀ ਆਉਂਦੀ ਆ, ਉਸ ਟਾਈਮ ਉਹ ਕਿਸੇ ਨਾ ਕਿਸੇ ਕੁੜੀ ਦੇ ਚੱਕਰਾਂ ਦੇ ਵਿੱਚ ਪੈ ਕੇ ਜਾਂ ਤਾਂ ਉਹ ਕਿਸੇ ਗਲਤ ਰਸਤੇ ਪੈ ਜਾਂਦਾ ਜਾਂ ਫਿਰ ਉਹ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਲੜਕਾ ਜਵਾਨੀ ਦੇ ਟਾਈਮ ਇੱਕ ਨੌਜਵਾਨ ਲੜਕੀ ਦੇ ਨਾਲ ਪਿਆਰ ਕਰ ਬੈਠਦਾ। ਇਸ ਤੋਂ ਬਾਅਦ ਉਹ ਦੋਨੋਂ ਜਾਣੇ ਆਪਸ ਦੇ ਵਿੱਚ ਨੇੜਤਾ ਵਧਾ ਲੈਂਦੇ ਨੇ ਅਤੇ ਫਿਰ ਉਹ ਵਿਆਹ ਕਰਨ ਦਾ ਫੈਸਲਾ ਕਰਦੇ ਨੇ। ਇਸ ਤੋਂ ਬਾਅਦ ਉਹ ਲੜਕਾ ਲੜਕੀ ਦੇ ਘਰ ਵਿਚੋਲਾ ਵੀ ਭੇਜਦਾ ਰਿਸ਼ਤਾ ਲੈ ਕੇ, ਅਤੇ ਉਹ ਲੜਕੀ ਦਾ ਪਰਿਵਾਰ ਉਸ ਰਿਸ਼ਤੇ ਨੂੰ ਠੁਕਰਾ ਦਿੰਦਾ, ਇਹ ਕਹਿ ਕੇ ਕਿ ਸਾਨੂੰ ਤਾਂ ਸਿਰਫ ਨੌਕਰੀ ਪੇਸ਼ੇ ਵਾਲਾ ਮੁੰਡਾ ਹੀ ਮਨਜ਼ੂਰ ਹੈ, ਅਸੀਂ ਹੋਰ ਕਿਸੇ ਦੇ ਨਾਲ ਵਿਆਹ ਨਹੀਂ ਕਰ ਸਕਦੇ। ਇਸ ਤੋਂ ਬਾਅਦ ਲੜਕੀ ਦਾ ਕਿਤੇ ਹੋਰ ਵਿਆਹ ਕਰ ਦਿੱਤਾ ਜਾਂਦਾ ਅਤੇ ਲੜਕੇ ਦਾ ਕਿਤੇ ਹੋਰ। ਪਰ ਇਸ ਤੋਂ ਬਾਅਦ ਵੀ ਉਹ ਆਪਸ ਦੇ ਵਿੱਚ ਸੰਪਰਕ ਦੇ ਵਿੱਚ ਰਹਿੰਦੇ ਨੇ ਅਤੇ ਲਗਾਤਾਰ ਉਹਨਾਂ ਦਾ 10 ਸਾਲ ਪਿਆਰ ਚੱਲਦਾ। 10 ਸਾਲਾਂ ਤੋਂ ਬਾਅਦ ਫਿਰ ਇੱਕ ਦਿਨ ਐਸਾ ਆਉਂਦਾ ਕਿ ਉਹ ਲੜਕਾ ਉਸ ਲੜਕੀ ਦਾ ਕਤਲ ਕਰ ਦਿੰਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਜ਼ਿਲ੍ਹਾ ਮਾਨਸਾ ਦੇ ਨਾਲ ਲੱਗਦੇ ਸ਼ਹਿਰ ਬੁਢਲਾਡਾ ਦੀ ਹੈ। ਉੱਥੋਂ ਦੀ ਰਹਿਣ ਵਾਲੀ ਕਮਲਜੀਤ ਕੌਰ, 16/2025 ਨੂੰ ਕਮਲਜੀਤ ਕੌਰ ਨਾਂ ਦੀ ਲੜਕੀ ਦਾ ਪਿਤਾ ਥਾਣਾ ਬੁਢਲਾਡਾ ਦੇ ਵਿੱਚ ਇੱਕ ਗੁੰਮਸ਼ੁਦਗੀ ਦੀ ਕੰਪਲੇਂਟ ਦਰਜ ਕਰਵਾਉਂਦਾ ਅਤੇ ਉਹ ਦੱਸਦਾ ਕਿ ਮੇਰੀ ਲੜਕੀ ਕਮਲਜੀਤ ਕੌਰ, ਜੋ ਕਿ ਮੋਹਾਲੀ ਦੇ ਵਿੱਚ ਪ੍ਰਾਈਵੇਟ ਨੌਕਰੀ ਕਰਦੀ ਸੀ ਅਤੇ ਉਹ ਮੁੜ ਕੇ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਉਸ ਲੜਕੀ ਦੀ ਭਾਲ ਕਰਦੀ ਹੈ। ਪਹਿਲਾਂ ਤਾਂ ਪੁਲਿਸ ਸੋਚਦੀ ਹੈ ਵੀ ਹੋ ਸਕਦਾ ਵੀ ਲੜਕੀ ਕਿਤੇ ਇੱਧਰ ਉੱਧਰ ਕਿਸੇ ਨਾਲ ਨਾ ਚਲੀ ਗਈ ਹੋਵੇ, ਪਰ ਜਿਵੇਂ ਜਿਵੇਂ ਟਾਈਮ ਬੀਤਦਾ ਜਾਂਦਾ ਉਹ ਲੜਕੀ ਕਿਤੋਂ ਵੀ ਨਹੀਂ ਮਿਲਦੀ। ਤਾਂ ਇੱਕ ਦਿਨ ਕੀ ਹੁੰਦਾ, ਪੁਲਿਸ ਵਾਲਿਆਂ ਨੂੰ ਉਸਦਾ ਪਿਤਾ ਇੱਕ ਬਿਆਨ ਦਰਜ ਕਰਵਾਉਂਦਾ ਅਤੇ ਉਹ ਦੱਸਦਾ ਕਿ ਸਾਡੀ ਲੜਕੀ ਕਮਲਜੀਤ ਕੌਰ ਦੇ ਬਲਵਿੰਦਰ ਸਿੰਘ ਵਾਸੀ ਫਤਿਹਗੜ੍ਹ ਜ਼ਿਲ੍ਹਾ ਸੰਗਰੂਰ, ਉਸ ਦੇ ਨਾਲ ਨਜਾਇਜ਼ ਤਾਲੁਕਾਤ ਸਨ ਅਤੇ ਸਾਨੂੰ ਸ਼ੱਕ ਹੈ ਕਿ ਹੋ ਨਾ ਹੋ ਉਸ ਲੜਕੇ ਨੇ ਸਾਡੀ ਲੜਕੀ ਨੂੰ ਹੋ ਸਕਦਾ ਜਾਂ ਤਾਂ ਫਿਰ ਮਾਰ ਦਿੱਤਾ ਜਾਂ ਫਿਰ ਕਿਡਨੈਪ ਕਰ ਲਿਆ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਬਰੀਕੀ ਦੇ ਨਾਲ ਅਤੇ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਅਤੇ ਜਦੋਂ ਬਲਵਿੰਦਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਜੋ ਉਹ ਕਹਾਣੀ ਦੱਸਦਾ ਤਾਂ ਸਭ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਬਲਵਿੰਦਰ ਸਿੰਘ ਨੇ ਦੱਸਿਆ ਕਿ 10 ਤਰੀਕ 5ਵਾਂ ਮਹੀਨਾ 2025 ਨੂੰ ਉਹ ਕਮਲਜੀਤ ਕੌਰ ਨੂੰ ਮਿਲਣ ਲਈ ਜਾਂਦਾ। ਇਸ ਤੋਂ ਬਾਅਦ ਉਹ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇ। ਇਸ ਤੋਂ ਬਾਅਦ ਉਹ ਇੱਕ ਹੋਟਲ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਉਹ ਇਕੱਠੇ ਬੈਠ ਕੇ ਖਾਣਾ ਵੀ ਖਾਂਦੇ ਨੇ। ਪਰ ਇਸ ਤੋਂ ਬਾਅਦ ਉਹਨਾਂ ਦੀਆਂ ਕੁਝ ਗੱਲਾਂ ਬਾਤਾਂ ਹੁੰਦੀਆਂ ਨੇ। ਉਹਨਾਂ ਗੱਲਾਂ ਬਾਤਾਂ ਦੇ ਵਿੱਚ ਹੀ ਕਮਲਜੀਤ ਇਹ ਗੱਲ ਕਹਿ ਦਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ। ਅੱਗੋਂ ਬਲਵਿੰਦਰ ਕਹਿ ਦਿੰਦਾ ਵੀ ਦੇਖ, ਮੈਂ ਵੀ ਵਿਆਹਿਆ ਹੋਇਆ ਤੇ ਤੂੰ ਵੀ ਵਿਆਹੀ ਹੋਈ ਆ। ਇਸ ਤੋਂ ਬਾਅਦ ਕਮਲਜੀਤ ਕੌਰ ਇਹ ਵੀ ਗੱਲ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਆਪਣੇ ਬੱਚਿਆਂ ਅਤੇ ਪਤਨੀ ਨੂੰ ਜਾਂ ਤਾਂ ਫਿਰ ਮਾਰ ਦੇ ਜਾਂ ਫਿਰ ਉਹਨਾਂ ਨੂੰ ਛੱਡ ਦੇ। ਇਹ ਗੱਲ ਸੀ ਜਿਹੜੀ ਇਹ ਕਿਤੇ ਨਾ ਕਿਤੇ ਬਲਵਿੰਦਰ ਸਿੰਘ ਨੂੰ ਚੁੱਭ ਜਾਂਦੀ ਹੈ, ਕਿਉਂਕਿ ਬਲਵਿੰਦਰ ਸਿੰਘ ਆਪਣੇ ਬੱਚਿਆਂ ਨੂੰ ਬੇਹੱਦ ਜ਼ਿਆਦਾ ਪਿਆਰ ਕਰਦਾ ਸੀ, ਪਰ ਦੂਸਰੇ ਪਾਸੇ ਉਹ ਕਮਲਜੀਤ ਕੌਰ ਦੇ ਸੰਪਰਕ ਦੇ ਵਿੱਚ ਵੀ ਸੀ। ਹੁਣ ਬਲਵਿੰਦਰ ਸਿੰਘ ਨੂੰ ਕਮਲਜੀਤ ਕੌਰ ਤੋਂ ਖਹਿੜਾ ਛੁਡਾਉਣਾ ਮੁਸ਼ਕਲ ਹੋ ਚੁੱਕਿਆ ਸੀ, ਕਿਉਂਕਿ ਕਮਲਜੀਤ ਕੌਰ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਹੁਣ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਬਲਵਿੰਦਰ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ। ਇਸ ਤੋਂ ਬਾਅਦ ਕਮਲਜੀਤ ਕੌਰ ਨੂੰ ਉਹ ਗੱਡੀ ਦੇ ਵਿੱਚ ਬਿਠਾਉਂਦਾ ਅਤੇ ਇੱਕ ਨਹਿਰ ਦੇ ਕੰਢੇ ਲੈ ਕੇ ਆ ਜਾਂਦਾ, ਕਿਉਂਕਿ ਬਲਵਿੰਦਰ ਸਿੰਘ ਨੇ ਪਹਿਲਾਂ ਹੀ ਪਲਾਨ ਬਣਾ ਲਿਆ ਸੀ ਆਪਣੇ ਮਨ ਦੇ ਵਿੱਚ, ਕਿਉਂ ਨਾ ਮੈਂ ਕਮਲਜੀਤ ਕੌਰ ਨੂੰ ਹੀ ਖਤਮ ਕਰ ਦੇਵਾਂ, ਨਾ ਰਹੇਗਾ ਬਾਂਸ ਨਾ ਵਜੇਗੀ ਬਾਂਸਰੀ। ਇਸ ਤੋਂ ਬਾਅਦ ਉਹ ਕਮਲਜੀਤ ਦਾ ਉਸੇ ਦੀ ਚੁੰਨੀ ਦੇ ਨਾਲ ਗਲਾ ਘੁੱਟਦਾ ਅਤੇ ਨਹਿਰ ਦੇ ਵਿੱਚ ਧੱਕਾ ਮਾਰ ਦਿੰਦਾ ਅਤੇ ਫਿਰ ਉਹ ਆਪਣੇ ਘਰ ਵਾਪਸ ਆ ਜਾਂਦਾ ਬੜੇ ਹੀ ਆਰਾਮ ਦੇ ਨਾਲ। ਇਸ ਗੱਲ ਦੀ ਕਿਸੇ ਨੂੰ ਵੀ ਭਿਣਕ ਨਹੀਂ ਲੱਗਦੀ ਅਤੇ ਆਪਣੇ ਉਹ ਕੰਮਕਾਰ ਤੇ ਲੱਗ ਜਾਂਦਾ। ਤਾਂ ਜਿਵੇਂ ਜਿਵੇਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਆ ਤਾਂ ਫਿਰ ਬਲਵਿੰਦਰ ਸਿੰਘ ਦਾ ਨਾਂ ਸਾਹਮਣੇ ਆਉਂਦਾ ਅਤੇ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਸ ਜਗ੍ਹਾ ਤੇ ਵੀ ਲੈ ਕੇ ਜਾਇਆ ਜਾਂਦਾ ਜਿੱਥੇ ਬਲਵਿੰਦਰ ਸਿੰਘ ਨੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਬਲਵਿੰਦਰ ਸਿੰਘ ਨੇ ਖੁਦ ਕਬੂਲ ਕੀਤਾ ਕਿ ਮੈਂ ਕਮਲਜੀਤ ਦਾ ਕਤਲ ਕੀਤਾ, ਉਸਦਾ ਗਲਾ ਘੁੱਟ ਕੇ ਨਹਿਰ ਦੇ ਵਿੱਚ ਸੁੱਟਿਆ। ਉਸ ਦਾ ਕਾਰਨ ਇਹ ਸੀ ਕਿਉਂਕਿ ਕਮਲਜੀਤ ਕੌਰ ਉਸ ਨੂੰ ਵਿਆਹ ਕਰਾਉਣ ਦੇ ਲਈ ਫੋਰਸ ਕਰਦੀ ਸੀ। ਇਸ ਗੱਲ ਤੋਂ ਖਫਾ ਹੋ ਕੇ ਬਲਵਿੰਦਰ ਸਿੰਘ ਨੇ ਕਮਲਜੀਤ ਕੌਰ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਫਿਲਹਾਲ ਪੁਲਿਸ ਨੇ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਬਣਦੀਆਂ ਧਾਰਾਵਾਂ ਤਹਿਤ ਉਸ 'ਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਕੀ ਬਲਵਿੰਦਰ ਸਿੰਘ ਨੇ ਇਹ ਸਹੀ ਕੀਤਾ ਜਾਂ ਫਿਰ ਕਮਲਜੀਤ ਇੱਥੇ ਸਹੀ ਸੀ? ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਜੇਕਰ ਪਹਿਲੀ ਵਾਰ ਚੈਨਲ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਨਿਊਜ਼ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.